ਰੁਕ ਜਾ, ਇੰਜਣ ਅੜ ਗਿਆ, ਇੰਜਣ ਵਾਲੀ ਮਿੱਟੀ ਜਿਹੀ ਅੜੀ। ਓਏ, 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 ਓਏ।
ਜਿਹੜਾ ਕਿ 1947 ਤੋਂ ਬਾਅਦ ਇਹ ਰੇਲਵੇ ਸਟੇਸ਼ਨ ਬੰਦ ਹੋ ਗਿਆ ਸੀਗਾ। ਇੱਥੋਂ ਚੱਲਦੀ ਹੁੰਦੀ ਸੀਗੀ ਕਿਸੇ ਟਾਈਮ ਟ੍ਰੇਨ, ਲਾਹੌਰ ਨੂੰ, ਕਸੂਰ ਨੂੰ ਜਾਂਦੀ ਹੁੰਦੀ ਸੀਗੀ ਟ੍ਰੇਨ। ਤੇ ਤੁਸੀਂ ਦੇਖੋ ਵੀ ਇਹ ਉਹੀ ਰੇਲਵੇ ਸਟੇਸ਼ਨ ਹੈ ਜਿੱਥੋਂ ਕਿ ਇਹ ਜਿਹੜੇ ਉੱਧਰ ਦੇ ਪਾਕਿਸਤਾਨ ਵਾਲੇ ਬੰਦੇ ਨੇ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਨੇ, ਉਹ 47 ਤੋਂ ਬਾਅਦ ਇੱਧਰ ਨਹੀਂ ਆ ਸਕੇ।
ਫੌਜੀ ਏ।
ਅੱਛਾ, ਫੌਜੀ ਏ ਬੰਦਾ।
ਬਸ ਇੱਥੇ ਰਿਟਾਇਰ ਹੋ ਗਿਆ ਹੁਣ। ਆਪਣੇ ਆ ਗਿਆ ਇੱਥੇ ਪਰ ਦਲੇਰੀ ਵੀ ਕਿਸੇ ਕਿਸੇ ਦੀ ਏ। ਜਿਹਨੇ ਫੌਜ ਕਰ ਲਈ ਤੇ ਉਹ ਬਾਕੀ ਰਹਿ ਗਿਆ।
ਦੇਖੋ, ਇੱਕ ਆਹ ਆਪਣਾ ਬੰਬੂ ਘਾਟ ਸੁੱਚ ਕੱਟ ਦੇ। ਤੇ ਆਹ ਇੱਕ ਬਾਈ ਦਾ ਲੱਗਾ ਸਪਲੈਂਡਰ। ਤੇ ਆਪਾਂ ਹੁਣ ਉਹ ਪਾਰ ਜਾਣਾ ਚਾਂਦੀ ਕੇ, ਤੇ ਬੜਾ ਵਧੀਆ ਐਡਵੈਂਚਰ ਹੋਣ ਵਾਲਾ ਆਪਣਾ। ਤੇ ਆਹ ਚੱਪੂ ਨਾਲ ਚਲਾਉਣਗੇ ਇਹਨੂੰ, ਕਿਸ਼ਤੀ ਨੂੰ। ਹਾਂ, ਤੇ ਆਹ ਆਪਣਾ ਡਰਾਈਵਰ ਕਿਸ਼ਤੀ ਦਾ। ਹਾਂ, ਬਲਾ ਸਿੰਘ। ਉਹ ਆਪਣੀ ਬੋਟ ਆ ਗਈ ਜੇ, ਇਹਦੇ 'ਚ ਬਹਿ ਕੇ ਜਾਣਾ। ਇਹ ਚੱਪੂਆਂ ਵਾਲੀ ਤੇ ਇੱਕ ਬਾਂਸਾਂ ਵਾਲੀ ਨਾਲ ਵੀ ਚਲਾਉਂਦੇ ਹੁੰਦੇ, ਪਰ ਇਹ ਦੋ ਚੱਪੂ ਨੇ, ਇਹਨਾਂ ਨੂੰ ਚੱਪੂਆਂ ਨਾਲ ਚਲਾਉਂਦੇ ਪਏ ਜੇ। ਆਹ ਚੈੱਕ ਕਰੋ, ਵੇਖੋ ਕਿਵੇਂ ਦਾ ਵਿਊ, ਡਰਾਵਣਾ ਜਿਹਾ ਵਿਊ। ਏਦਾਂ ਲੱਗਦਾ ਪਿਆ ਨਾ ਵੀ ਜਿਵੇਂ ਆਪਾਂ 50 ਸਾਲ ਪਿੱਛੇ ਗਏ ਚਲੇ ਹੁੰਦੇ ਆਹ, ਉਦਾਂ ਦਾ। ਵੇਖੋ, ਆਹ ਝਾੜ ਜਿਹੇ ਲੱਗਦੇ ਪਏ ਆ, ਵੇਖੋ ਪਹਾੜੀ ਕਿੱਕਰ ਹੋ ਗਿਆ, ਕੱਚਾ ਰਾਹ ਹੋ ਗਿਆ, ਹਨਾ। ਇੱਧਰ ਦਰਿਆ ਵਗਦਾ ਪਿਆ ਸਤਲੁਜ, ਤੇ ਆਪਾਂ ਰਾਹ ਦੇ ਵਿੱਚ ਖੜੇ ਆਂ ਬਿਲਕੁਲ, ਤੇ ਬਹੁਤ ਡਰਾਉਣਾ ਜਿਹਾ ਰਾਹ ਲੱਗਦਾ ਪਿਆ, ਕਿਉਂਕਿ ਰਾਤ ਨੂੰ ਤੇ ਇੱਥੇ ਕੋਈ। ਜਿੱਥੇ ਚੱਲੇਂਗਾ ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈਂ। ਤੇ ਇਸ ਵਲੋਗ ਵਿੱਚ ਆਪਣੇ ਨਾਲ ਆਇਆ ਹੈ ਗਿੱਪੀ। ਆ ਰਿਹਾ ਜੀ ਗਿੱਪੀ, ਹਾਏ ਕਰ ਗਿੱਪੀ।
Hello guys.
ਹਾਂ, ਆਪਾਂ ਘੁੰਮਦੇ ਘੁੰਮਦੇ ਆ ਗਏ ਜੇ ਅਲੀਕੇ ਦੇ ਪਿੰਡ ਵਿੱਚ ਤੇ ਆ ਗਏ ਜੇ ਸਤਲੁਜ ਦਰਿਆ। ਤੇ ਪਾਣੀ ਤਾਂ ਹੁਣ ਤਕਰੀਬਨ ਸਾਰਾ ਸੁੱਕ ਗਿਆ, ਕਿਉਂਕਿ ਉਹ ਤੋਂ ਹਰੀਕੇ ਦੇ ਡੈਮ ਤੋਂ, ਹਰੀਕੇ ਹੈੱਡ ਤੋਂ ਪਾਣੀ ਬੰਦ ਕੀਤਾ ਹੋਇਆ, ਕਿਉਂਕਿ ਪਾਣੀ ਓਵਰਲੋਡ ਨਹੀਂ ਗਾ, ਲਿਮਟ ਦੇ ਵਿੱਚ ਵਗਦਾ ਪਿਆ ਦਰਿਆ। ਤੇ ਆਹ ਚੈੱਕ ਕਰੋ ਤੁਸੀਂ ਸਤਲੁਜ ਦਰਿਆ ਦਾ ਵਿਊ ਕਿੰਨਾ ਘੈਂਟ ਆਉਂਦਾ ਪਿਆ। ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਤਾਜ਼ੇ ਵਲੋਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਚੱਲਦੀ ਹੋਈ ਪੰਜਾਬ ਦੀ ਸੀਰੀਜ਼, ਜਿੰਨੇ ਪੰਜਾਬ ਦੇ ਪੁਰਾਣੇ ਪੁਰਾਣੇ ਏਰੀਏ ਨੇ, ਇਹ ਜਿਵੇਂ ਪੁਰਾਣੇ ਮਹਿਲ ਹੋ ਗਏ, ਪੁਰਾਣੇ ਬੁਰਜ ਖੜ੍ਹੇ ਹੋਏ ਅੰਗਰੇਜ਼ਾਂ ਦੇ ਟਾਈਮ ਦੇ, ਉਹ ਆਪਾਂ ਤੁਹਾਨੂੰ ਸਾਰੇ ਵਿਖਾਉਣੇ ਪਏ ਆ। ਤੇ ਜੇ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨਹੀਂ ਵੇਖੀਆਂ, ਉਹਨਾਂ ਸਾਰੀਆਂ ਵੀਡੀਓ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਥੱਲੇ ਮਿਲ। ਤੇ ਅੱਜ ਦੇ ਵਲੌਗ ਵਿੱਚ ਆਪਾਂ ਜਾ ਰਹੇ ਹਾਂ ਅਲੀਕੇ ਚਾਂਦੀਕੇ ਪਿੰਡ। ਉੱਥੇ ਕੱਚੇ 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 ਘਰ ਏ। ਸਾਰਾ ਜਿਹੜਾ ਏਰੀਆ ਆਪਾਂ ਅੱਜ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਉਹ ਹੈਗਾ ਜੀ ਬਾਰਡਰ ਏਰੀਆ ਤੇ ਦਰਿਆਈ ਏਰੀਆ। ਤੇ ਸਤਲੁਜ ਦਰਿਆ ਦੇ ਨੇੜੇ ਨੇੜੇ ਆਪਾਂ ਰਵਾਂਗੇ ਤੇ ਬਹੁਤ ਵਧੀਆ ਵਲੌਗ ਹੋਣ ਵਾਲਾ ਹੈ, ਮਸਤ ਵਲੌਗ ਹੋਣ ਵਾਲਾ। ਤੇ ਮਿੱਤਰੋ, ਆਪਾਂ ਫਿਲਹਾਲ ਇੱਥੇ ਖੜ੍ਹੇ ਆਂ ਤੱਲੀ ਸੈਦਾਂ ਸਾਹੂ। ਉਹ ਆਪਣੇ ਪੰਜਾਬ ਦਾ ਵਿਊ ਵੇਖੋ, ਹਰੀਆਂ ਹਰੀਆਂ ਪੈਲੀਆਂ ਨੇ, ਪਰ ਹੁਣ ਤਾਂ ਥੋੜ੍ਹੀਆਂ ਥੋੜ੍ਹੀਆਂ ਗੋਲਡਨ ਜਿਹੀ ਭਾਫ ਮਾਰਨ ਲੱਗ ਗਈਆਂ ਨੇ, ਕਿਉਂਕਿ ਧੁੱਪਾਂ ਲੱਗਦੀਆਂ ਤੇ ਕਣਕਾਂ ਪੱਕਦੀਆਂ ਪਈਆਂ। ਸਟੇਸ਼ਨ ਮੈਂ ਤੁਹਾਨੂੰ ਦਿਖਾਉਣਾ ਵੀ ਆਹ ਸਟੇਸ਼ਨ ਵੀ ਅੰਗਰੇਜ਼ਾਂ ਦੇ ਵੇਲਿਆਂ ਦਾ ਬਣਿਆ, ਕਿਉਂਕਿ ਆਪਾਂ ਘੁੰਮਦੇ ਘੁੰਮਦੇ ਆ ਗਏ ਜੇ ਅਲੀਕੇ ਦੇ ਪਿੰਡ ਵਿੱਚ ਤੇ ਆ ਗਏ ਜੇ ਸਤਲੁਜ ਦਰਿਆ। ਤੇ ਪਾਣੀ ਤਾਂ ਹੁਣ ਤਕਰੀਬਨ ਸਾਰਾ ਸੁੱਕ ਗਿਆ, ਕਿਉਂਕਿ ਉਤੋਂ ਹਰੀਕੇ ਦੇ ਡੈਮ ਤੋਂ, ਹਰੀਕੇ ਹੈੱਡ ਤੋਂ ਪਾਣੀ ਬੰਦ ਕੀਤਾ ਹੋਇਆ, ਕਿਉਂਕਿ ਪਾਣੀ ਓਵਰਲੋਡ ਨਹੀਂ ਗਾ, ਲਿਮਟ ਦੇ ਵਿੱਚ ਵਗਦਾ ਪਿਆ ਦਰਿਆ। ਤੇ ਆਹ ਚੈੱਕ ਕਰੋ ਤੁਸੀਂ ਸਤਲੁਜ ਦਰਿਆ ਦਾ ਵਿਊ ਕਿੰਨਾ ਘੈਂਟ ਆਉਂਦਾ ਪਿਆ। ਤੇ ਆਹ ਜਿਹੜੀਆਂ ਲੱਗੀਆਂ ਹੋਈਆਂ ਨੋਚਾਂ, ਪਿਛਲੇ ਦਿਨਾਂ 'ਚ ਇੱਥੇ ਇੰਨਾ ਪਾਣੀ ਸੀਗਾ ਜਦੋਂ, ਤੇ ਆ ਉਦੋਂ ਨੋਚਾਂ ਸਾਰੀਆਂ ਮਾਰੀਆਂ ਗਈਆਂ ਸੀਗੀਆਂ ਬੰਨ੍ਹ ਦੇ ਨਾਲ ਨਾਲ। ਆਹ ਤੁਸੀਂ ਦੇਖੋ, ਮੈਂ ਇੱਧਰ ਦਿਖਾਨਾ, ਆਹ ਤੁਸੀਂ ਦੇਖੋ, ਆਹ ਜਿਹੜੇ ਪੱਥਰਾਂ ਦੇ ਨਾਲ ਆਹ ਨੋਚਾਂ ਲਾਈਆਂ ਗਈਆਂ ਤਾਂ ਜੋ ਜਿਹੜਾ ਬੰਨ੍ਹ ਏ ਉਹ ਟੁੱਟ ਨਾ ਸਕੇ, ਕਿਉਂਕਿ ਜਿੱਥੇ ਚੱਲੇਂਗਾ ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈਂ। ਤੇ ਇਸ ਵਲੌਗ ਵਿੱਚ ਆਪਣੇ ਨਾਲ ਆਇਆ ਹੈ ਗਿੱਪੀ, ਆ ਰਿਹਾ ਜੀ ਗਿੱਪੀ। ਹਾਏ ਕਰ ਗਿੱਪੀ।
Hello guys.
ਹਾਂ, ਤੇ ਆਪਾਂ ਹੁਣ ਜਾਣਾ ਇੱਥੋਂ ਚਾਂਦੀਕੇ। ਚਾਂਦੀਕੇ ਤਕਰੀਬਨ ਇੱਥੋਂ ਰਹਿ ਜਾਂਦਾ ਵਾ ਕੋਈ 4-5 ਕਿਲੋਮੀਟਰ, ਬਾਕੀ ਲੱਭੇ ਪਤਾ ਲੱਗਣਾ। ਆਹ ਚੈੱਕ ਕਰੋ, ਵੇਖੋ ਕਿਵੇਂ ਦਾ ਵਿਊ, ਡਰਾਵਣਾ ਜਿਹਾ ਵਿਊ। ਏਦਾਂ ਲੱਗਦਾ ਪਿਆ ਨਾ ਵੀ ਜਿਵੇਂ ਆਪਾਂ 50 ਸਾਲ ਪਿੱਛੇ ਗਏ ਚਲੇ ਹੁੰਦੇ ਆ, ਉਦਾਂ ਦਾ। ਵੇਖੋ, ਆਹ ਝਾੜ ਜਿਹੇ ਲੱਗਦੇ ਪਏ ਆ, ਵੇਖੋ ਪਹਾੜੀ ਕਿੱਕਰ ਹੋ ਗਿਆ, ਕੱਚਾ ਰਾਹ ਹੋ ਗਿਆ, ਹਨਾ। ਇੱਧਰ ਦਰਿਆ ਵਗਦਾ ਪਿਆ ਸਤਲੁਜ ਤੇ ਆਪਾਂ ਰਾਹ ਦੇ ਵਿੱਚ ਖੜ੍ਹੇ ਆਂ ਬਿਲਕੁਲ। ਤੇ ਬਹੁਤ ਡਰਾਉਣਾ ਜਿਹਾ ਰਾਹ ਲੱਗਦਾ ਪਿਆ, ਕਿਉਂਕਿ ਰਾਤ ਨੂੰ ਤੇ ਇੱਥੇ ਕੋਈ ਨਹੀਂ ਆਉਂਦਾ ਹੋਣਾ, ਮਜਬੂਰੀ 'ਚ ਸ਼ਾਇਦ ਕੋਈ ਆਉਂਦਾ ਹੋਣਾ ਪੈਲੀਆਂ ਪੂਲੀਆਂ ਵਾਲੇ। ਤੇ ਬਾਕੀ ਆਹ ਤੁਸੀਂ ਦੇਖੋ, ਕੋਈ ਨਹੀਂ ਇਸ ਰਾਹ ਦੇ ਵਿੱਚ, ਨਾ ਅੱਗੇ ਹੈਗਾ ਵਾ ਤੇ ਨਾ ਇੱਧਰ। ਆਹ ਵੇਖੋ ਪਿੱਛੇ ਹੈਗਾ ਵਾ, ਅਸੀਂ ਖੜ੍ਹੇ ਆਂ। ਤੇ ਐਦਾਂ ਦਾ ਇਹ ਲੱਗਦਾ ਪਿਆ ਨਾ ਟਿੱਬੇ ਟੁੱਬੇ ਜਿਹੜੇ ਪਹਿਲਾਂ ਹੁੰਦੇ ਸੀ ਨਾ, ਉਹ ਜਿਹੜੇ। ਆਪਾਂ ਆ ਗਏ ਆਂ ਬੰਨ੍ਹ ਤੇ, ਸਤਲੁਜ ਦਰਿਆ ਦੇ ਬੰਨ੍ਹ ਤੇ। ਤੇ ਆਪਣੇ ਆਹ ਪਿੱਛੇ ਖੜਾ ਹੋਇਆ ਆਪਣਾ ਬੁਲਟ ਤੇ ਆਪਾਂ ਬੁਲਟ ਪਾਰ ਕਰਨਾ ਵਾ ਉਹ ਜਿਹੜੀ ਬੇੜੀ ਦੇ ਨਾਲ। ਮੈਂ ਤੁਹਾਨੂੰ ਦਿਖਾਣਾ ਵੀ, ਆਹ ਜ਼ੂਮ ਕਰਕੇ ਦਿਖਾਣਾ, ਆਹ ਜਿਹੜੀ ਜਾਂਦੀ ਪਈ ਨਾ, ਇਸ ਬੇੜੀ ਦੇ ਨਾਲ ਆਪਾਂ ਇਦੋਂ ਪਾਰ ਜਾਣਾ ਵਾ ਚਾਂਦੀ ਕੇ। ਇੱਧਰ ਰਹਿ ਜਾਂਦਾ ਵਾ ਅਲੀਕੇ ਤੇ ਇੱਧਰ ਰਹਿ ਜਾਂਦਾ ਵਾ ਚਾਂਦੀ ਕੇ। ਤੇ ਜਿਹੜਾ ਦਰਿਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਤਲੁਜ ਦਰਿਆ ਵਾ। ਤੇ ਬਾਈ, ਬੇੜੀ ਕਦੋਂ ਚੱਲਣੀ?
ਬੇੜੀ ਪਤਾ ਨਹੀਂ, ਹੁਣੇ ਉਹ ਗਿਆ ਹੋਇਆ ਪਾਰ।
ਅੱਛਾ, ਤੇ ਆਹ ਨਹੀਂ ਚੱਲਣੀ ਜਿਹੜੀ ਇੱਥੇ ਪਈ?
ਆਹ ਵੀ ਚੱਲਦੀ ਹੁੰਦੀ।
ਇਹ ਕਦੋਂ ਚੱਲੇਗੀ?
ਪਤਾ ਨਹੀਂ ਕਦੋਂ ਆਵਣ ਨਾ ਸਵਾਰੀ, ਜੇ ਇੱਧਰ ਜਾਂਦੇ ਨੇ ਉਦੋਂ ਇੱਧਰ ਲੈ ਜਾਂਦੇ ਨੇ।
ਅੱਛਾ, ਤੇ ਉਹ ਕਿੰਨੇ ਕੁ ਟਾਈਮ ਤੱਕ ਵਾਪਸ ਆਉਣਗੇ?
ਉਹ ਨੇ ਹਟਣ ਵਾਲੇ ਬਾਹਰ ਲੈ।
ਅੱਛਾ, ਉਹਨੂੰ ਬਸ ਛੱਡ ਕੇ ਤੇ ਇੱਧਰ ਹੀ ਆ ਜਾਣਾ।
ਹਾਂ, ਉਹ ਖੜੇ ਸਵਾਰੀ ਬੈਠੇ ਲੈ।
ਅੱਛਾ, ਉਹਨਾਂ ਨੂੰ ਇੱਧਰ ਲੈ ਆਉਣਾ, ਸਾਨੂੰ ਉੱਧਰ ਲੈ ਕੇ। ਕੋਈ ਕਿਰਾਇਆ ਕਰੂਇਆ ਲੈਂਦੇ?
ਪਤਾ ਨਹੀਂ।
ਅੱਛਾ, ਪਤਾ ਨਹੀਂ। ਤੇ ਉਹ ਖੜਾ ਆਪਣਾ ਟੀਸੀ ਤੇ ਬੁਲਟ, ਨਾਲੇ ਆਪਾਂ ਬੁਲਟ ਨੂੰ ਉੱਧਰ ਪਾਰ ਲੈ ਕੇ ਜਾਣਾ। ਵੈਸੇ ਤਾਂ ਯਾਰ ਪੁਲ ਹੈਗਾ ਵਾ, ਪਰ ਆਪਾਂ ਪੁਲ ਤੇ ਨਹੀਂ, ਆਪਾਂ ਐਡਵੈਂਚਰ ਕਰਨਾ ਵਾ ਤੇ ਆਪਾਂ ਬੇੜੀ ਰਾਹੀਂ ਇਦੋਂ ਪਾਰ ਜਾਣਾ ਚਾਂਦੀ ਕੇ। ਆਪਾਂ ਹੁਣ ਸਤਲੁਜ ਦਰਿਆ ਦੇ ਵਿੱਚ ਫਿਰਨ ਡਏ ਆਂ ਤੇ ਆਹ ਪੱਥਰਾਂ ਨਾਲ ਲਾਈਆਂ ਹੋਈਆਂ ਨੋਚਾਂ, ਬਹੁਤ ਵਧੀਆ ਫੀਲਿੰਗ ਆਉਂਦੀ ਪਈ, ਠੰਡੀ ਠੰਡੀ ਹਵਾ ਵੀ ਆਉਂਦੀ ਪਈ ਤੇ ਫੀਲਿੰਗ ਲੇਕ ਵਾਲੀ ਆਉਂਦੀ ਪਈ, ਹਿਮਾਚਲ ਡੈਮ ਵਾਲੀ ਆਉਂਦੀ ਪਈ ਤੇ ਨਾਲ ਠੰਡੀ ਠੰਡੀ ਹਵਾ ਵੀ ਆਉਂਦੀ ਪਈ। ਤੇ ਆਪਾਂ ਹੁਣ ਬੋਟਿੰਗ ਵੀ ਕਰਨੀ ਆ, ਉਹ ਆਪਣੀ ਬੋਟ ਰਹੀ, ਇਹ ਨਹੀਂ ਲੈ ਕੇ ਜਾਣਗੇ। ਉਹ ਜਿਹੜੀ ਤੁਸੀਂ ਦੇਖਦੇ ਪਏ ਨਾ, ਮੈਂ ਜ਼ੂਮ ਕਰਕੇ ਦਿਖਾਨਾ ਤੁਹਾਨੂੰ, ਆਹ ਦੇਖੋ, ਇਹ ਜਿਹੜੀ ਇੱਧਰ ਨੂੰ ਆਵੇਗੀ ਤੇ ਫੇਰ ਆਪਾਂ ਜਾਵਾਂਗੇ। ਤੇ ਬਾਕੀ ਤੁਸੀਂ ਵਿਊ ਚੈੱਕ ਕਰੋ, ਕਿੰਨਾ ਘੈਂਟ ਸਤਲੁਜ ਦਰਿਆ ਦਾ ਵਿਊ ਹੈ। ਤੇ ਆਪਾਂ ਇੱਥੇ ਪੱਥਰਾਂ ਤੇ ਬੈਠੇ ਤੇ ਆਪਾਂ ਨੂੰ ਆਹ ਵੇਖੋ ਚੀਜ਼ ਇੱਕ ਮਿਲੀ, ਆਹ ਦੇਖੋ, ਇਹ ਜੇ ਸਿੱਪੀ, ਆਹ ਸਿੱਪੀਆਂ ਦੇਖੋ ਕਿੰਨੀਆਂ ਕਿੰਨੀਆਂ ਮੋਟੀਆਂ ਮੋਟੀਆਂ ਨੇ। ਤੇ ਯਾਰ ਇਹਦਾ ਮੈਨੂੰ ਪਤਾ ਨਹੀਂ, ਇਹਦੇ 'ਚ ਸ਼ਾਇਦ ਕੋਈ ਹੈ ਨਾ ਜੀਅ ਵੀ ਹੁੰਦਾ। ਉਹ ਆਪਣੀ ਬੋਟ ਆ ਗਈ ਜੇ, ਇਹਦੇ 'ਚ ਬਹਿ ਕੇ ਜਾਣਾ। ਇਹ ਚੱਪੂਆਂ ਵਾਲੀ ਤੇ ਇੱਕ ਬਾਂਸਾਂ ਵਾਲੀ ਨਾਲ ਵੀ ਚਲਾਉਂਦੇ ਹੁੰਦੇ, ਪਰ ਇਹ ਦੋ ਚੱਪੂ ਨੇ, ਇਹਨਾਂ ਨੂੰ ਚੱਪੂਆਂ ਨਾਲ ਚਲਾਉਂਦੇ ਪਏ ਜੇ। ਉਹ ਆਪਣੀ ਬੋਟ ਆ ਗਈ ਜੇ, ਇਹਦੇ 'ਚ ਬਹਿ ਕੇ ਜਾਣਾ। ਇਹ ਚੱਪੂਆਂ ਵਾਲੀ ਤੇ ਇੱਕ ਬਾਂਸਾਂ ਵਾਲੀ ਨਾਲ ਵੀ ਚਲਾਉਂਦੇ ਹੁੰਦੇ, ਪਰ ਇਹ ਦੋ ਚੱਪੂ ਨੇ, ਇਹਨਾਂ ਨੂੰ ਚੱਪੂਆਂ ਨਾਲ ਚਲਾਉਂਦੇ ਪਏ ਜੇ।
ਇਹ ਉੱਤੇ ਚੜ੍ਹਾ ਲਏਗਾ? ਹਾਂ ਬਈ, ਚੱਲ ਜਾਣਾ ਤੁਸੀਂ? ਇਹ ਬੜੇ ਖੜੇ ਕੇ ਉੱਤੇ ਚੜ੍ਹਨਾ ਵੀ ਨਹੀਂ।
ਆਪਾਂ ਆਪਣਾ ਬੰਬੂ ਕਾਟ ਦਿੱਤਾ ਲੱਦ। ਆਹ ਦੇਖੋ, ਇੱਕ ਆਹ ਆਪਣਾ ਬੰਬੂ ਕਾਟ ਸੁੱਚ ਕੱਟ ਦੇ ਤੇ ਆ ਇੱਕ ਬਾਈ ਦਾ ਲੱਗਾ ਸਪਲੈਂਡਰ। ਤੇ ਆਪਾਂ ਹੁਣ ਉਹ ਪਾਰ ਜਾਣਾ ਚਾਂਦੀ ਕੇ ਤੇ ਬੜਾ ਵਧੀਆ ਐਡਵੈਂਚਰ ਹੋਣ ਵਾਲਾ ਆਪਣਾ। ਤੇ ਆਹ ਚੱਪੂ ਨਾਲ ਚਲਾਉਣਗੇ ਇਹਨੂੰ, ਕਿਸ਼ਤੀ ਨੂੰ। ਹਾਂ, ਤੇ ਆਹ ਆਪਣਾ ਡਰਾਈਵਰ ਕਿਸ਼ਤੀ ਦਾ।
ਤੂੰ ਪਿੱਛੇ
ਹਾਂ, ਮਲਾ ਸਿੰਘ। ਉਹ ਲਾਉਣਾ। ਲਓ ਮਿੱਤਰੋ, ਆ ਬਾਈ ਲਾਉਣ ਲੱਗਾ ਜੀ ਧੱਕਾ।
ਲੱਕੜ ਆ ਤੇ ਲੱਕੜ ਦੀ।
ਇੱਧਰ ਆ ਜਾ। ਅੱਛਾ, ਚੱਲ ਲੈਣ ਦੇ। ਲਓ ਜੀ।
ਸੁੱਕ ਤਾਂ ਲੱਗੀ ਬਾਈ, ਉਹਨੂੰ ਹੋ ਗਿਆ। ਸਿੱਧਾ ਧੱਕੀਂ, ਸਿੱਧਾ, ਸਿੱਧਾ। ਇੱਥੇ ਪੱਥਰ ਆ ਗਿਆ ਨਾ। ਕੋਈ ਗੱਲ ਨਹੀਂ, ਥਾਂ ਬਣਾ ਕਿਹੜੇ ਪਾਸੋਂ ਬਣੀ।
ਓਧਰ ਵਜ਼ਨ ਜ਼ਿਆਦਾ ਹੋ ਜਾਣਾ ਫਿਰ। ਇਹ ਤਾਂ ਪਰੇਡ ਹੋਈ ਖੜੀ। ਫੌਜੀਆਂ ਦੀ ਪਰੇਡ ਮੇਰੇ ਕੋਲੇ ਅੱਜ।
ਅੱਛਾ। ਤੇ ਆਪਣੀ ਮਿੱਤਰੋ ਕਿਸ਼ਤੀ ਲਈ, ਕਿਸ਼ਤੀ ਤੁਰ ਪਈ ਜੇ। ਤੇ ਓਧਰਲੀ ਸਾਈਡ ਆਪਾਂ ਦੋਵੇਂ ਮੋਟਰਸਾਈਕਲ ਲਾਏ ਤੇ ਅਗਲੇ ਪਾਸੇ ਮੈਂ ਖੜਾ। ਆ ਬੁਲਟ ਨੂੰ ਫੜੀਏ ਜਾ ਕੇ।
ਬਾਕੀ ਸਾਰੇ ਨਿਕਲ ਗੱਲ ਖੇ ਬੁਲਟ ਤੇ। ਹਲਾਓ ਨਾ ਨਾ ਯਾਰ। ਇਹ ਵਜ਼ਨ ਓਧਰ ਹੋ ਗਿਆ ਜ਼ਿਆਦਾ। ਐਨੂੰ ਰੱਖੋ ਯਾਰ ਵਜ਼ਨ ਸਾਰਾ।
ਵਜ਼ਨ ਪਿੱਛੇ ਇੱਧਰ ਰੱਖੋ। ਯਾ ਭਾਈ, ਨਿੱਕੇ ਨੂੰ ਖੁਲਵਾ ਦੇਣਾ ਓਧਰ ਗੱਡੀ। ਯਾਰ, ਹਵਾ ਬੜੀ ਹੈ ਇੱਧਰ।
ਆ ਇਹਨੂੰ ਬਾਹਰ ਰੱਖ। ਹੈਲੋ, ਇਹਨੂੰ ਬਾਹਰ ਰੱਖ। ਲੌਕ ਕੇ ਲਾਇਆ। ਤੈਨੂੰ ਵੱਜੇਗਾ। ਉਹ ਇੰਨੇ ਗੋਟੇ ਕਿਤੇ ਲਾ ਲੈਣੇ। ਚੱਲ, ਉਹ ਤੇ ਬਾਹਰ, ਦੂਜੇ ਪਾਸੇ।
ਇੱਧਰ ਆ ਕੇ ਇੱਥੇ ਕੋਟ।
ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਰੋਟੀ ਰੋਟੀ ਦੇ।
ਮਿੱਤਰੋ, ਇੱਧਰ ਲੱਗਾ ਆਪਣਾ ਬੁਲਟ, ਤੇ ਬੁਲਟ ਕਰਕੇ ਜ਼ਿਆਦਾ ਇੱਧਰ ਇੱਕ ਸਾਈਡ ਨੂੰ ਦਬ ਗਈ ਕਿਸ਼ਤੀ। ਤੇ ਅਗਲੇ ਪਾਸੇ ਤਾਂ ਵਜ਼ਨ ਜਮਾਂ ਹੀ ਨਹੀਂ ਨਾ ਹੈਗਾ, ਇਸ ਕਰਕੇ ਅਗਲੇ ਪਾਸੇ ਉੱਚੀ ਜੀ।
ਉਹ ਜ਼ਿਆਦਾ ਬੰਦੇ ਨਹੀਂ ਨਾ ਹੈਗੇ।
ਹਾਂ, ਚੱਲ।
ਇਹਨਾਂ ਦਾ ਵਜ਼ਨ ਜ਼ਿਆਦਾ ਹੁੰਦਾ ਸੀ ਬੁਲਟ ਦਾ। ਅੱਜ ਪਹਿਲੀ ਵਾਰ ਲੱਦਣ ਲੱਗਾ ਈ।
ਅੱਛਾ, ਬੁਲਟ?
ਹਾਂਜੀ।
ਪਹਿਲੀ ਵਾਰ ਲੱਦੀ ਚਾ ਆਪਣਾ ਹੀ ਫਿਰ।
ਫੌਜੀ ਸਾਹਿਬ ਦੀ ਲੱਦਦਾ। ਸਾਡਾ ਬਾਹਰਲਾ ਫੌਜੀ ਹੈ ਨਾ।
ਅੱਛਾ।
ਉਹ ਇੱਕ ਦਿਨ ਲਿਆਇਆ ਤੇ ਕਹਿੰਦਾ ਮੈਂ ਨਹੀਂ ਲਿਜਾਊਂ।
ਅੱਛਾ, ਉਹ ਡਰਦਾ?
ਜੱਟਾਂ ਦਾ ਮੁੰਡਾ ਨਹੀਂ ਡਰਦਾ ਕਿਉਂ, ਦਲੇਰ, ਜੰਮੂ 'ਚ ਬੰਬ ਕੱਢ ਦਿੱਤੀ ਉਹਨੇ।
ਅੱਛਾ, ਤੇ ਬੁਲਟ ਨਹੀਂ ਲੈ ਕੇ ਗਿਆ?
ਟਾਲ ਟਾਲ ਸੱਟੇ ਨੇ, ਉਹਦਾ ਕੰਮ ਹੀ ਉਹੋ ਜਿਹਾ। ਫੌਜੀ ਏ।
ਅੱਛਾ, ਫੌਜੀ ਏ ਬੰਦਾ।
ਬਸ ਇੱਥੇ ਰਿਟਾਇਰ ਹੋ ਗਿਆ ਹੁਣ। ਆਪਣੇ ਆ ਗਿਆ ਇੱਥੇ ਪਰ। ਦਲੇਰੀ ਵੀ ਕਿਸੇ ਕਿਸੇ ਦੀ ਏ। ਜਿਹਨੇ ਫੌਜ ਕਰ ਲਈ ਤੇ ਉਹ ਬਾਕੀ ਕਰੇਗਾ। ਆ ਜੱਸੇ ਤੇ ਜਿਹੜਾ ਹੈ ਉਹਦੀ।
ਹਾਂਜੀ ਮਿੱਤਰੋ, ਆਪਣੀ ਬੇੜੀ ਚੱਲਦੀ ਪਈ ਜੇ। ਬਹੁਤ ਵਧੀਆ ਐਡਵੈਂਚਰ ਹੋ ਰਿਹਾ ਆਪਣਾ ਇੱਥੇ। ਜ਼ਿਆਦਾਤਰ ਤਾਂ ਆਪਾਂ ਭਾਖੜਾ ਡੈਮ ਤੇ ਹਰੀਕੇ ਬੋਟਿੰਗ ਕੀਤੀ ਸੀਗੀ, ਪਰ ਇਹ ਦੇਸੀ ਬੋਟਿੰਗ ਆਪਾਂ ਇੱਧਰ ਆਪਣੇ ਫਿਰੋਜ਼ਪੁਰ ਏਰੀਏ 'ਚ ਹੀ ਕਰਦੇ ਪਏ। ਤੇ ਆਹ ਤੁਸੀਂ ਦੇਖੋ ਸਤਲੁਜ ਦਰਿਆ ਕਿੰਨਾ ਘੈਂਟ ਲੱਗਦਾ ਪਿਆ। ਪਾਣੀ ਹੁਣ ਜ਼ਿਆਦਾ ਹੈ ਕਿ ਬਾਈ ਘੱਟ ਹੈ?
ਬੜਾ ਘੱਟ।
ਅੱਛਾ, ਪਾਣੀ ਇਹਦੇ ਨਾਲੋਂ ਵੀ ਪਹਿਲਾਂ ਨਾਲੋਂ ਬਹੁਤ ਘੱਟ ਹੈ। ਤੇ ਅੱਛਾ, ਆਹ ਵੱਜਦੇ ਪਏ ਚੱਪੂ।
ਹਵਾ ਜਿਹੜੀ ਜਾਂਦੀ ਪਈ।
ਹਾਂ, ਜ਼ੋਰ ਬਹੁਤ ਲੱਗਦਾ ਪਿਆ ਕਿਉਂਕਿ ਹਵਾ ਇੱਧਰ ਦੀ ਸਾਈਡ ਨਾ ਸਿੱਧੀ ਇੱਧਰ ਬੇੜੀ ਵੱਲ ਦੀ ਸਾਈਡ ਦੀ, ਤੇ ਇਸ ਕਰਕੇ ਹਵਾ ਇਹ ਜ਼ੋਰ ਜ਼ਿਆਦਾ ਲੈਂਦੇ ਪਏ। ਤੇ ਦੂਜੇ ਚਾਂਦੀ ਵਾਲੇ ਤੋਂ ਪਾਸੇ ਉਹਦਾ ਰਿੜ੍ਹਦੀ ਆਪਦੇ ਆਪ ਹੀ ਆਉਂਦੀ।
ਸਾਰਾ ਵੀ ਚਲਾਣੇ ਪਰ ਮਣਕੇ ਗਿਣੇ ਜਾਂਦੇ। ਇਹ ਨੌਕਰੀਆਂ ਦਾ ਕੰਮ ਸੌਖਾ, ਇਹ ਬੜਾ ਔਖਾ ਹੈ।
ਸ਼ਹਿਰ ਜਾਂਦੇ ਆ ਨਾ।
ਸਾਰੇ ਪੜ੍ਹਦੇ ਆ ਸ਼ਹਿਰ 'ਚ।
ਹੁਣ ਮੋਟਰਸਾਈਕਲ, ਬੁਲਟ।
ਉਹ ਤਾਂ ਉਧਰ ਪੁੱਲ ਹੈ ਨਾ, ਉਧਰ ਚਲੇ ਜਾਂਦੇ ਨੇ ਲੋਕ ਅੱਜ ਕੱਲ, ਤੈਨੂੰ ਪਤਾ ਹੀ ਮੰਡੀਰ ਦਾ।
ਬੜਾ ਕਰਦੇ ਉਧਰ ਹੁਣ ਥੋੜਾ ਕੰਮ ਹੀ ਰੱਖਿਆ।
ਇਧਰ ਪੁਲ ਕਿੰਨੀ ਦੂਰ ਹੈ ਇੱਥੋਂ?
ਆ ਆ ਕੇ ਖੜਾ 2 ਕਿਲੋਮੀਟਰ ਆ ਬੰਦੋ ਬੰਦ ਆਈ
ਉਹੀ ਬਾਰਡਰ ਵਾਲਾ ਪੁਲ? ਅੱਛਾ, ਉਹੀ ਆ ਜਾਂਦਾ ਵਾ।
ਆ 2 ਕਿਲੋਮੀਟਰ
ਠੀਕ,
ਇੱਥੇ ਨੇੜੇ ਹੀ ਆ,
ਹੀ ਹੈ।
ਅੱਛਾ,
2 ਕਿਲੋਮੀਟਰ ਹੀ ਆ ਬਸ।
ਠੀਕ। ਅੱਜ ਤੋਂ 6 ਸਾਲ ਪਹਿਲਾਂ ਮੈਂ ਇੱਥੇ ਇਦਾਂ ਦੀ ਬੋਟਿੰਗ ਕੀਤੀ ਸੀਗੀ, ਉਧਰ ਖੇਮਕਰਨ ਵਾਲੀ ਸਾਈਡ। ਪਰ 6 ਸਾਲ ਬਾਅਦ ਅੱਜ ਫੇਰ ਆਏ ਇੱਥੇ ਆਪਾਂ। ਬੇੜੀ ਲੱਗ ਚੱਲੀ ਜੇ ਪਾਰ ਬਸ। ਹਾਂ, ਸਮੁੰਦਰੋਂ ਪਾਰ ਲੱਗ ਚੱਲੀ, ਸਤਲੁਜ ਪਾਰ। ਤੇ ਇਹ ਤੋਂ ਪਾਰ ਰਹਿ ਜਾਂਦਾ ਵਾ ਚਾਂਦੀ ਵਾਲਾ, ਚਾਂਦੀ ਵਾਲੇ ਆਪਾਂ ਜਾਣਾ ਵਾ। ਹਾਂ, ਪਰਲੇ ਪਾਸੇ ਸੀ ਅਲੀਕੇ, ਹੁਣ ਇੱਧਰ ਆ ਗਏ ਆ ਚਾਂਦੀ ਕੇ। ਤੇ ਇਹ ਬੁਲਟ ਬੜਾ ਔਖਾ ਲਾਇਆ ਜੀ, ਆਹ ਵੇਖੋ ਬੜਾ ਭਾਰਾ ਗੁਰੂ, 7-8 ਕੁਆਂਟਲ ਇਹਦਾ ਵਜਨ। ਤੇ ਆ ਮਿੱਟੀ ਗਿੱਲੀ ਨਾ, ਇਸ ਕਰਕੇ ਇਹ ਥੱਲੇ ਹੀ ਦਬਦਾ। ਹੁਣ ਆਹ ਦੇਖੋ ਤੁਸੀਂ, ਆ ਇੰਨੀ ਚੜਾਈ ਆਪਾਂ ਤਾਂ ਚੜਾਉਣੀ ਹੈ ਬੁਲਟ ਨਾਲ। ਹੈਗਾ ਤਾਂ ਥੋੜਾ ਔਖਾ ਕੰਮ, ਪਰ ਫਿਰ ਵੀ ਆਪਾਂ ਚੜਾਵਾਂਗੇ। ਆ ਫੜ ਗਿੱਪੀ, ਅੱਗੇ ਚੱਲ ਜਾ ਤੂੰ। ਚੱਕ ਕੇ ਫੱਟਾ ਵੇਖੀ ਜਾਂਦਾ ਕਿੱਧਰ ਹੈ।
ਫੜ ਲੈ ਨਾ ਵੇ ਥੱਲੇ ਮਿੱਟੀ ਚ ਹੋ ਜੇ। ਤੇਰੀ ਭੈਣ ਦੀ।
ਵੇਖੀ ਵੇਖੀ ਵੇਖੀ।
ਇਧਰ ਆ, ਪਿੱਛੇ ਬੈ।
ਰੁਕ ਜਾ, ਇੰਜਣ ਅੜ ਗਿਆ ਈ, ਇੰਜਣ ਵਾਲੀ ਮਿੱਟੀ ਜਿਹੀ ਅੜੀ। ਓਏ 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 ਓਏ।
ਬਾਹਰ ਕਰਦੀ ਮੈਂ ਤਾਂ ਨਾ।
ਐ ਡਿੰਗਾ ਚੜਾ ਕੇ ਵੇਖ, ਇਹ ਤਾਂ ਖੋਬਿਆਂ ਦੇ ਨੇ।
ਆ ਡਿੰਗਾ ਚੜਾ ਇੱਧਰ।
ਉੱਥੇ ਅੜ ਗਿਆ ਨਾ, ਬੜੀ ਘੈਂਟ।
ਨਹੀਂ, ਮੈਂ ਉਹ ਥੋੜਾ ਸਿੱਧਾ ਹੀ ਆਇਆ ਸੀ।
ਕੋਈ ਨਹੀਂ ਖੜਾ। ਉਹ ਪੱਥਰ ਲੈ ਕੇ ਇੱਥੇ ਪਾਣੀ ਸਿੱਧਾ ਚੜ ਜਾਂਦਾ।
ਇੱਥੇ ਚੜ ਕੇ ਪੱਥਰ ਪਾ ਕੇ।
ਹਾਂ, ਪੱਥਰ ਪਾ ਕੇ ਨਾ।
ਹਾਂ, ਇੱਥੇ ਨਿੱਕੀ ਆ ਇੱਥੇ।
ਓਏ ਲੈ ਤਾਂ ਰਿਸਕੀ ਬੈਠੇ ਗੁਰਬਾ।
ਟੋਚਨ ਪਾਈਏ।
ਲੱਗਦੀ। ਮੈਂ ਕਿਹਾ ਐਡਵੈਂਚਰ ਨਾਲੋਂ ਨਾ ਜਮਾਂ ਹੀ ਕਿਤੇ ਅਲੱਗ ਲੈਵਲ ਤੇ ਸੀ, ਬੜਾ ਹਾਈ ਲੈਵਲ ਤੇ ਸੀ। ਪਹਿਲਾਂ ਤਾਂ ਆਪਾਂ ਦਰਿਆ ਪਾਰ ਕੀਤਾ ਸਤਲੁਜ, ਉਹ ਵੀ ਬਹੁਤ ਰਿਸਕ ਸੀਗਾ। ਤੇ ਇੱਧਰ ਕਰ, ਤੇ ਜਿਹੜੀ ਉਹ ਚੜ੍ਹਾਈ ਚੜ੍ਹਾਈ ਘੱਟੋ ਘੱਟ ਇੰਜ ਖੜ੍ਹੀ ਚੜ੍ਹਾਈ ਸੀਗੀ, 15-20 ਫੁੱਟ ਹੋਣੀ ਤਾਂ ਖੜ੍ਹੀ, ਉਹ ਆਪਾਂ ਚੜ੍ਹਾਈ। ਤੇ ਫੇਰ ਵੀ ਜਵਾਨ ਚੜ੍ਹ ਗਿਆ, ਮਰਿਆ ਨਹੀਂ। ਐਂਡ ਤੇ ਜਾ ਕੇ ਐ ਚੋਟੀ ਤੇ ਜਾ ਕੇ ਥੋੜ੍ਹਾ ਜਿਹਾ ਅੜ ਗਿਆ, ਕਿਉਂਕਿ ਮਿੱਟੀ ਥੋੜ੍ਹੀ ਪੱਧਰੀ ਨਹੀਂ ਸੀਗੀ, ਇਸ ਕਰਕੇ ਟਾਇਰ ਜਿਹੜਾ ਪਿਛਲਾ ਉਹ ਚਕੀਚ ਗਿਆ ਤੇ ਇੰਜਨ ਥੱਲੇ ਲੱਗ ਗਿਆ। ਆਪਾਂ ਪਾਣੀ ਪੀਣ ਲੱਗੇ, ਮੁੜਕੋ ਮੁੜਕ ਹੋ ਗਏ, ਗਰਮੀ ਆ ਗਈ ਤੇ ਮੈਂ ਵੇਖੋ ਟੀ-ਸ਼ਰਟ ਵਿੱਚ ਫਿਰਨਾ। ਤੇ ਆਪਾਂ ਇੱਕ, ਹਾਂਜੀ ਮਿੱਤਰੋ, ਆਪਾਂ ਨੂੰ ਕੱਚੇ ਘਰ ਤਾਂ ਨਹੀਂ ਮਿਲੇ ਚਾਂਦੀ ਕੇ ਪਿੰਡ ਵਿੱਚ, ਤੇ ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਪਹਿਲਾਂ ਜਿਹੜਾ ਐਡਵੈਂਚਰ ਵਿਖਾਇਆ, ਉਹ ਜਿਹੜੀ ਕਿਸ਼ਤੀ ਵਾਲਾ, ਉਹ ਬਹੁਤ ਵਧੀਆ ਹੋਣਾ। ਜੇ ਤੁਹਾਨੂੰ ਵਧੀਆ ਲੱਗਿਆ ਤੇ ਲਾਈਕ ਕਰ ਦੇ। ਤੇ ਹੁਣ ਆਪਾਂ ਆਏ ਹੋਏ ਆ ਇੱਥੇ, ਜਿਹੜਾ ਕਿ 1947 ਤੋਂ ਬਾਅਦ ਇਹ ਰੇਲਵੇ ਸਟੇਸ਼ਨ ਬੰਦ ਹੋ ਗਿਆ ਸੀਗਾ। ਇੱਥੋਂ ਚੱਲਦੀ ਹੁੰਦੀ ਸੀਗੀ ਕਿਸੇ ਟਾਈਮ ਟ੍ਰੇਨ, ਲਾਹੌਰ ਨੂੰ, ਕਸੂਰ ਨੂੰ ਜਾਂਦੀ ਹੁੰਦੀ ਸੀਗੀ ਟ੍ਰੇਨ। ਤੇ ਤੁਸੀਂ ਦੇਖੋ ਵੀ ਇਹ ਉਹੀ ਰੇਲਵੇ ਸਟੇਸ਼ਨ ਹੈ ਜਿੱਥੋਂ ਕਿ ਇਹ ਜਿਹੜੇ ਉੱਧਰ ਦੇ ਪਾਕਿਸਤਾਨ ਵਾਲੇ ਬੰਦੇ ਨੇ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਨੇ, ਉਹ 47 ਤੋਂ ਬਾਅਦ ਇੱਧਰ ਨਹੀਂ ਆ ਸਕੇ। ਤੇ ਜਿਹੜੇ ਆਪਣੇ ਇੱਧਰ ਚੜ੍ਹਦੇ ਪੰਜਾਬ ਵਾਲੇ, ਤੇ ਜਿਹੜੇ ਆਪਣੇ ਚੜ੍ਹਦੇ ਪੰਜਾਬ ਵਾਲੇ ਲੋਕ ਨੇ, ਉਹ 47 ਤੋਂ ਬਾਅਦ ਉੱਧਰ ਪਾਕਿਸਤਾਨ ਲਾਹੌਰ ਨਹੀਂ ਜਾ ਸਕੇ। ਤੇ ਤੁਸੀਂ ਦੇਖੋ ਕਿੰਨੇ ਇੱਥੇ ਲੋਕ ਹੋਣੇ ਜਿਨ੍ਹਾਂ ਨੇ ਕਸੂਰ ਤੋਂ ਜਾਣਾ ਹੋਣਾ, ਕੋਈ ਕਸੂਰ ਤੋਂ ਵਾਪਸ ਆਉਂਦਾ ਪਿਆ ਹੋਣਾ, ਵੀ ਉਹ ਇੱਥੇ ਰੇਲਵੇ ਸਟੇਸ਼ਨ ਤੇ ਆ ਕੇ ਇੱਥੇ ਰੁਕਦੇ ਹੁੰਦੇ ਸੀਗੇ। ਇੱਥੋਂ ਟ੍ਰੇਨ ਚੱਲਦੀ ਹੁੰਦੀ ਸੀਗੀ ਲਾਹੌਰ ਨੂੰ, ਕਸੂਰ ਨੂੰ। 1947 ਤੋਂ ਬਾਅਦ ਬੰਦ ਹੋ ਗਿਆ, ਕਿਉਂਕਿ ਆਪਣੇ 1947 ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੀ ਤੇ ਪੰਜਾਬ ਦੀ ਵੰਡ ਹੋ ਗਈ ਸੀ। ਖਾਸ ਕਰਕੇ ਇਸ ਵੰਡ ਦੇ ਵਿੱਚ ਜ਼ਿਆਦਾ ਨੁਕਸਾਨ ਪੰਜਾਬ ਸਟੇਟ ਨੂੰ ਹੋਇਆ, ਕਿਉਂਕਿ 60% ਜਿਹੜਾ ਆਪਣਾ ਪੰਜਾਬ ਏ, ਉਹ ਪਾਕਿਸਤਾਨ ਦੇ ਵਿੱਚ ਚਲਾ ਗਿਆ, ਜਿਹਨੂੰ ਆਪਾਂ ਅੱਜ ਬੋਲਦੇ ਹਾਂ ਲਹਿੰਦੇ ਪੰਜਾਬ, ਤੇ 40% ਹਿੱਸਾ ਆਪਣੇ ਚੜ੍ਹਦੇ ਪੰਜਾਬ ਵਿੱਚ, ਇੰਡੀਆ ਦੇ ਵਿੱਚ ਰਹਿ ਗਿਆ। ਤੇ ਤੁਸੀਂ ਆਹ ਗਾਡਰ ਦੇਖੋ ਕਿੰਨੇ ਕਿੰਨੇ ਮੋਟੇ ਪਾਏ ਹੋਏ ਆ। ਤੇ ਆਹ ਇੱਟਾਂ ਜਿਹੜੀਆਂ ਚੂਨੇ ਪੱਥਰ ਨਾਲ ਤਿਆਰ ਕੀਤੀਆਂ ਗਈਆਂ, ਇਹਦੇ ਵਿੱਚ ਚੂਨਾ ਪੱਥਰ ਪਾਇਆ। ਤੇ ਆਹ ਜਿਹੜੀ ਕੰਧ ਏ, ਇਹ ਚੂਨੇ ਪੱਥਰ ਦੀ ਤਿਆਰ ਕੀਤੀ ਗਈ ਤੇ ਇੱਟਾਂ ਵੀ ਚੂਨੇ ਪੱਥਰ ਦੀਆਂ ਹੀ ਬਣੀਆਂ ਨੇ, ਤਾਂ ਵੀ ਇੰਨਾ ਲੰਮਾ ਟਾਈਮ ਹੋ ਗਿਆ ਤਾਂ ਦੀ ਇਸ ਕਰਕੇ ਖੜ੍ਹੀਆਂ ਨੇ। ਤੇ ਉਹ ਸਾਹਮਣੇ ਗੇਟ ਏ। ਇੱਧਰ ਰਹਿ ਜਾਂਦਾ ਵਾ ਸਤਲੁਜ ਦਰਿਆ, ਜਿਹੜਾ ਕਿ ਇੱਥੋਂ ਪਾਰ ਚੱਲ ਜਾਂਦਾ ਵਾ ਪਾਕਿਸਤਾਨ ਤੋਂ। ਬਿਲਕੁਲ ਆਪਾਂ ਹੱਦ ਤੇ ਖੜ੍ਹੇ ਆਂ, ਇੱਥੋਂ ਥੋੜ੍ਹੀ ਦੂਰ ਹੈਗਾ ਪਾਕਿਸਤਾਨ, ਇੱਥੇ ਹੈਗਾ ਵਾ ਹੁਸੈਨੀ ਵਾਲੇ ਦਾ ਬਾਰਡਰ। ਤੇ ਸੀਗਾ ਆਪਣਾ ਅੱਜ ਦਾ ਵਲੌਗ। ਤੇ ਯਾਰ ਇੱਕ ਗੱਲ ਹੈਗੀ ਵੀ ਕੱਚੇ ਘਰ ਤਾਂ ਆਪਾਂ ਨੂੰ ਨਹੀਂ ਲੱਭੇ।
ਇਹ ਬੜੇ ਤੁਸੀਂ ਵਲੌਗ ਵੇਖੇ ਹੋਣੇ ਪਹਿਲਾਂ ਤੇ ਜਿਹੜੇ ਫੇਮਸ ਫੇਮਸ ਜਗ੍ਹਾ ਦੀਆਂ ਬਣਾਉਂਦੇ ਨੇ ਵਲੌਗ, ਪਰ ਆਪਾਂ ਉਦਾਂ ਦੇ ਵਲੌਗ ਨਹੀਂ ਬਣਾਉਂਦੇ। ਆਪਾਂ ਤੁਹਾਨੂੰ ਆਪਣੇ ਪੁਰਾਣੇ ਕਲਚਰ ਨਾਲ ਰੂਬਰੂ ਕਰਾਉਣੇ ਆ, ਪੁਰਾਣੇ ਇਤਿਹਾਸ ਨਾਲ ਰੂਬਰੂ ਕਰਾਉਣੇ ਆ। ਮਿੱਤਰੋ, ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਐਵੇਂ ਦੇ ਯਾਰ ਜਿਹੜੇ ਪਲੇਸ ਲੱਭਣ ਲਈ ਬਹੁਤ ਮਿਹਨਤ ਲੱਗਦੀ, ਇਸ ਲਈ ਲਾਈਕ ਠੋਕ ਦਿਆ ਜੀ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye.